ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਵਾਂਦਰ ਜਟਾਣੇ ਦੇ ਵਿੱਚ। ਤੇ ਵਾਂਦਰ ਜਟਾਣਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਢੀਮਾਂ ਵਾਲੀ ਪਿੰਡ ਦਾ ਇਹ ਬਿਲਕੁਲ ਗਵਾਂਢੀ ਪਿੰਡ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪਸ਼ੂ ਪਾਲਣ ਦਾ ਬਾਈ ਨੂੰ ਸ਼ੌਂਕ ਆ, ਉਹਨਾਂ ਜਾਨਵਰਾਂ ਦੇ ਵਿੱਚੋਂ ਦੋ ਮਈਆਂ ਬਾਈ ਨੇ ਵੇਚਣੀਆਂ ਮਿੱਤਰੋ, ਜਿਹੜੀਆਂ ਤਿਆਰ ਪਰ ਤਿਆਰ ਆ ਡਾਲਿਆਂ ਦੇ ਉੱਤੇ, ਬਿਲਕੁਲ ਬਿਊਟੀ ਵਾਲੇ ਪੱਖ ਤੋਂ, ਲੇਵਿਆਂ ਵਾਲੇ ਪੱਖ ਤੋਂ ਕਮਾਲ ਦੀਆਂ ਝੋਟੀਆਂ ਦੀਆਂ ਤਿਆਰੀਆਂ। ਉਹ ਕਰਦੇ ਆ ਗੱਲਬਾਤ, ਮਿਲਦੇ ਆ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੱਡੇ ਬਾਈ?
ਵਧੀਆ ਜੀ, ਵਧੀਆ।
ਐ ਨੂੰ ਆ ਜਾਓ ਮਾੜਾ ਜਿਹਾ।
ਹਾਂਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ। ਨਾਮ ਦੱਸੀਏ ਵੀਰੇ ਇੱਕ ਵਾਰੀ ਆਪਣਾ।
ਮੇਰਾ ਨਾਮ ਸੰਦੀਪ ਸਿੰਘ ਜੀ।
ਸਨ ਆਫ ਵੀਰੇ?
ਸੁਲੱਖਣ ਸਿੰਘ ਜੀ।
ਠੀਕ ਆ। ਸੰਦੀਪ ਬਾਈ, ਫਿਰ ਘਰੇ ਹੀ ਜਾਨਵਰ ਸਾਰੇ ਤਿਆਰ ਕੀਤੇ ਆ ਹੈ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਇਹ ਦੋਵੇਂ ਮਈਆਂ ਹੀ ਵੇਚਣੀਆਂ ਬਾਈ ਹੁਣ? ਠੀਕ ਆ।
ਹਾਂਜੀ ਹਾਂਜੀ।
ਆ ਜਿਹੜੀ ਝੋਟੀ ਤੇਰੇ ਨਾਲ ਖੜੀ ਹੈ, ਕਿੰਨਵਾਂ ਸੂਆ ਬਾਈ ਸੰਦੀਪ?
ਇਹ ਦੂਜਾ ਸੂਆ ਜੀ, M29 ਦੀ ਝੋਟੀ ਆ।
ਓਕੇ।
28 31 ਦੇ ਸੀਮਨ ਭਰਿਆ ਜੀ।
28 31 ਦਾ ਸੀਮਨ ਭਰਿਆ ਹੈ।
ਹਾਂਜੀ।
ਠੀਕ ਆ। ਵੱਡੇ ਬਾਈ, ਦੁੱਧ ਕਿੰਨਾ ਦੇ ਗਈ ਇਹ ਪਹਿਲੇ ਸੂਏ?
ਪਹਿਲੇ ਸੂਏ 14 ਲੀਟਰ ਦਿੱਤਾ ਜੀ।
14 ਲੀਟਰ ਪਹਿਲੇ ਸੂਏ ਨੇ ਦਿੱਤਾ ਹੋਇਆ ਹੈ।
ਹਾਂਜੀ।
ਐਤਕੀ ਦਾ ਫਿਰ ਵੱਡੇ ਵੀਰੇ ਦੇ ਜੂਗੀ 16 17 ਕਿਲੋ ਦੁੱਧ।
ਹਾਂਜੀ, 16 17 ਦੀ ਉਮੀਦ ਪੂਰੀ ਹੈ ਜੀ।
ਹਾਂ, ਲੇਵਾ ਲੂਵਾ ਬੜਾ ਝੋਟੀ ਥੱਲੇ ਹਨਾ।
ਹਾਂਜੀ ਹਾਂਜੀ ਹਾਂਜੀ।
ਦਿਨ ਕਿੰਨੇ ਪਏ ਆ ਹਜੇ ਸੰਦੀਪ ਬਾਈ?
ਇਹਦੇ 4 ਦਿਨ ਪਏ ਜੀ, 5 ਹਜੇ ਜੀ, 4-5 ਦਿਨ ਜੀ।
ਠੀਕ ਆ ਵੀਰੇ, ਠੀਕ ਆ। ਸੰਦੀਪ ਬਾਈ, ਇਹਦਾ ਰੇਟ ਵੀਰੇ?
ਹਾਂਜੀ। ਇਹ ਜੀ 190 ਜੀ।
190 ਦੀ ਜੀ। ਠੀਕ ਆ ਵੀਰੇ, ਕੱਢੀ ਬਿੱਲਾ ਵੀ ਮਿੱਤਰੋ M29 ਦੀ ਇਹ ਕਰਮਾਂ ਵਾਲੀ ਆਪ ਆ, ਤੇ ਅੱਗੇ ਜਿਹੜਾ ਇਹਦੇ ਸੀਮਨ ਲੱਗਿਆ ਹੋਇਆ ਉਹ 28 31 ਵੀਰੇ।
ਹਾਂਜੀ। ਹਾਂਜੀ, ਗੜਮਸੂ ਵਾਲਿਆਂ ਦਾ।
ਠੀਕ ਆ, 28 31 ਲੱਗਿਆ ਹੋਇਆ। 14 ਕਿਲੋ ਦੁੱਧ ਦਿੱਤਾ ਇਹਨੇ ਪਹਿਲੇ ਸੂਏ ਦੇ ਵਿੱਚ ਹੀ। ਤੇ ਐਤਕੀ ਹੁਣ ਬਈ ਵੇਖੋ ਤੁਸੀਂ ਇਹਦੀ ਕੁਆਲਿਟੀ ਝੋਟੀ ਦੀ ਜ਼ਬਰਦਸਤ ਆ, ਕਿਉਂਕਿ ਲੇਵੇ ਵਾਲੇ ਪੱਖ ਬਹੁਤ ਚੰਗੇ ਆ, ਥੱਲੋਂ ਆਰਡਰ ਦੀ ਕੁਆਲਿਟੀ ਬਿਹਤਰੀਨ ਆ, ਪੂਰੀ ਖਾਸ ਆ।
ਬਹੁਤ ਠੰਡੀ ਹੈ ਜੀ।
ਤਾਂ ਕਰਮਾਂ ਵਾਲੀ ਹਜੇ 5-4 ਦਿਨ ਲੈ ਗਈ ਤੇ ਇਹਨੇ ਲੇਵਾ ਹੋਰ ਵੀ ਬਹੁਤ ਟਿਕਾਣੇ ਤੇ ਬਣਾ ਜਾਣਾ, ਕਿਉਂਕਿ ਵਿਰਲਾ ਵੁਰਲਾ ਮਹਿੰਦੀਆਂ ਬੜੀਆਂ ਚੰਗੀਆਂ ਵਾ ਮਿੱਤਰੋ। ਦੇਖੋ ਤੁਸੀਂ ਕਿਰਾਂ ਦੀ ਸਾਰੇ ਪਾਸਿਆਂ ਤੋਂ ਐਨ ਗੁੰਦੀ ਪਈ ਆ, ਲੇਵਾ ਵੀ ਫੱਟੀ ਵਾਲਾ ਤੇ ਬੰਬ ਲੇਵਾ। ਇਹ ਸੀਗੀ ਇੱਕ ਨੰਬਰ ਤੇ। ਦੋ ਨੰਬਰ ਵਾਲੀ ਮੈਂ ਆ ਜਿਹੜੀ ਸੰਦੀਪ ਬਾਈ, ਇਹ ਕਿੰਨਵਾਂ ਸੂਆ ਵੀਰੇ?
ਇਹ ਵੀ ਦੂਜੇ ਸੂਏ ਝੋਟੀ ਹੈ ਜੀ।
ਠੀਕ ਆ। ਇਹ ਵੀ ਕਿਹੜੇ ਸੀਮਨ ਦੀ ਆ ਬਾਈ?
ਇਹ ਆਪ ਦਾ ਤਾਂ ਪਤਾ ਨਹੀਂ ਜੀ, ਮੱਝ ਲਿਆਂਦੀ ਸੀ ਉਹਦੇ ਮਗਰ ਆਇਆ ਜੀ, ਟੀਕਾ ਲੱਗਿਆ ਜੀ।
ਠੀਕ ਆ, ਠੀਕ ਆ ਵੀਰੇ।
ਤੇ ਇਹਦੇ
ਇਹ ਕਿੰਨਾ ਦੁੱਧ ਦੇ ਸੂਏ?
ਇਹ 13-14 ਲੀਟਰ ਇਹਨੇ ਦਿੱਤਾ ਜੀ।
ਠੀਕ ਆ। ਇਹਦੇ ਹੁਣ ਕਿਹੜਾ ਲੱਗਿਆ ਹੋਇਆ ਵੀਰੇ?
ਇਹ PC 574 ਜੀ।
PC 574। ਠੀਕ ਆ ਬਾਈ।
ਹਾਂਜੀ।
ਇਹਦੇ ਦਿਨ ਕਿੰਨੇ ਪਏ ਆ ਸੰਦੀਪ ਵੀਰੇ?
ਇਹਦੇ 4 ਦਿਨ ਪਏ ਆ ਜੀ ਹਜੇ।
ਇੱਕੋ ਦਿਨ ਟਾਈਮ ਤੇ ਸੂਣੀ ਹੈ ਨਾ?
ਹਾਂਜੀ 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 ਹਾਂਜੀ।
ਠੀਕ ਆ। ਸੰਦੀਪ ਬਾਈ, ਇਹਦਾ ਰੇਟ ਵੀਰੇ?
140 ਜੀ।
140। ਮਾਨਤਾਨ ਹੋ ਜਾਊਗਾ ਵੀਰੇ? ਠੀਕ ਆ, ਕੱਢੀ ਬਾਈ।
ਹਾਂਜੀ, ਮੌਕੇ ਤੇ ਹੋ ਜੂ ਜੀ।
ਲੈ ਵੀ ਮਿੱਤਰੋ, ਤੋਰ ਦੀ ਵੀਰੇ ਮਾੜੀ ਜੀ।
ਹਾਂਜੀ। ਠੀਕ ਹੈ।
ਲੈ ਵੀ ਮਿੱਤਰੋ, 140 ਆਉਂਦੀ ਡਿਮਾਂਡ ਆ ਕਰਮਾਂ ਵਾਲੀ ਦੀ, ਲੇਵਾ ਹੁੰਦਾ ਵੀ ਇਹਦੇ ਤਰ੍ਹਾਂ ਆ, ਸੇਮ ਆ, ਪਰ ਫਰਕ ਕੀ ਆ ਵੀ ਇਹਦਾ ਜਿਹੜਾ ਆਪਦਾ ਪੱਖ ਦਾ ਰਿਕਾਰਡ ਆ ਉਹ ਵੀ ਪਤਾ ਵਾ। ਇਹਦੇ ਜਿਹੜਾ ਇਹਨੇ ਗਾਹ ਜਿਵੇਂ ਜਿਵੇਂ ਸੂਇਆਂ 'ਚ ਜਾਣਾ, ਝੋਟੀ ਨੇ ਕਰਮ ਵਾਲੀ ਨੇ 18-20 ਕਿਲੋ ਦੇ ਘੇਰਿਆਂ 'ਚ ਜਾਣਾ ਤੇ ਦੁੱਧ ਉਹ ਝੋਟੀ ਵੀ 15-16 ਕਿਲੋ ਤੋਂ ਨਹੀਂ ਜਾਂਦੀ ਹਾਂਜੀ।
ਹਾਂਜੀ ਹਾਂਜੀ, ਬਹੁਤ ਠੰਡੀ ਸੀਲ ਆ ਜੀ।
ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ, ਲੇਵਾ ਲੂਵਾ ਉਹਦਾ ਵੀ ਬਹੁਤ ਚੰਗਾ ਵਾ। ਮੈਂ ਇਹਦੇ ਥੱਲੇ ਸੀਲ ਸਲਾਗਾ, ਦੂਜਾ ਸੂਆ, ਪਹਿਲੇ ਸੂਏ 13-14 ਕਿਲੋ ਦੁੱਧ ਪਾਈ ਜਾਂਦਾ, ਉਹਨੇ ਵੀ ਦਿੱਤਾ ਹੋਇਆ। ਲੇਵਾ ਲੂਵਾ ਵੇਖੋ ਤੁਸੀਂ ਕਿਰਾਂ ਦੀ ਝੋਟੀ ਦਾ ਥੱਲੋਂ ਕਰਮ ਵਾਲੀ ਦਾ। ਇਹ ਜੈਲੀ ਆ ਇਹਦੇ ਨਾਲ ਥੋੜੀ, ਹਨਾ?
ਹਾਂਜੀ ਹਾਂਜੀ,
ਇਹ ਡਰਦੀ ਘੱਟ ਆ। ਸੰਦੀਪ ਬਾਈ, ਨੰਬਰ ਦੇਈ ਕਰਾਂ ਦੀ ਵੀਰੇ।
95014 ਜੀ,
95014 49672, 95014 49672।
49672 ਜੀ। ਹਾਂਜੀ, 72 ਜੀ।
ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਸੰਦੀਪ ਬਾਈ ਦੇ ਨਾਲ ਗੱਲਬਾਤ। ਪਿੰਡ ਆ ਵਾਂਦਰ ਜਟਾਣਾ, ਨੇੜੇ ਆ ਢੀਮਾਂ ਵਾਲੀ, ਢੀਮਾਂ ਵਾਲੀ ਤੋਂ ਬਿਲਕੁਲ ਨੇੜੇ ਕਰਕੇ ਬਾਈ ਦਾ ਦਾਰਾ। ਗੱਲਬਾਤ ਲਈ ਸੰਪਰਕ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।
ਹਾਂਜੀ।